ਪੰਜਾਬ ਸਕੂਲ ਸਿੱਖਿਆ ਬੋਰਡ ਅਤੇ ਪੰਜਾਬ ਸਰਕਾਰ ਦੇ ਹੁਕਮਾਂ ਦੇ ਅਨੁਸਾਰ ਤੇ ਅੱਜ ਸਰਕਾਰੀ ਸਕੂਲਾਂ ਵਿੱਚ ਦਾਖਲਾ ਮੁਹਿੰਮ ਸ਼ੁਰੂ ਕੀਤੀ ਗਈ ਅਤੇ ਇਸੇ ਤਰ੍ਹਾਂ ਹੀ ਆਗਾਜ਼ ਸਰਕਾਰੀ ਮਾਡਲ ਸੈਕੰਡਰੀ ਸਮਾਰਟ ਸਕੂਲ ਬਸਤੀ ਹਜ਼ੂਰ ਸਿੰਘ ਵਿਖੇ ਕੀਤਾ ਗਿਆ, ਜਿਸ ਮੌਕੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਰਖਾਇਆ ਗਿਆ ਅਤੇ ਇਸ ਮੌਕੇ ਬੱਚਿਆਂ ਤੇ ਬੱਚਿਆਂ ਦੇ ਮਾਪਿਆਂ ਦੀ ਮਿਲਣੀ ਵੀ ਕਰਾਈ ਗਈ। ਅਤੇ ਇਸ ਬਾਰੇ ਬੋਲਦੇ ਹੋਏ ਸਕੂਲ ਦੇ ਹੈੱਡ ਟੀਚਰ ਅਤੇ ਸੈਂਟਰ ਹੈੱਡ ਟੀਚਰ ਨੇ ਦੱਸਿਆ ਕਿ ਸਰਕਾਰ ਵੱਲੋਂ ਸਰਕਾਰੀ ਸਕੂਲਾਂ ਵਿੱਚ ਪ੍ਰਾਈਵੇਟ ਸਕੂਲਾਂ ਨਾਲੋਂ ਵੱਧ ਪ੍ਰਾਪਤੀਆਂ ਕਰਾਈਆਂ ਜਾ ਰਹੀਆਂ ਹਨ ਅਤੇ ਸਹੂਲਤਾਂ ਮੁਹੱਈਆ ਕਰਾਈਆਂ ਜਾ ਰਹੀਆਂ ਹਨ ਅਤੇ ਇਸ ਤਰ੍ਹਾਂ ਦੇ ਪ੍ਰੋਗਰਾਮ ਦੌਰਾਨ ਬੱਚਿਆਂ ਦੇ ਮਾਪਿਆਂ ਨੂੰ ਪਤਾ ਲੱਗਦਾ ਹੈ ਸਰਕਾਰੀ ਸਕੂਲਾਂ 'ਚ ਕਿਸ ਤਰ੍ਹਾਂ ਦਾ ਮਾਹੌਲ ਹੈ। ਬਲੈਕ ਬੋਰਡਾਂ ਦੀ ਥਾਂ ਤੇ ਸਮਾਰਟ ਬੋਰਡਾਂ ਤੇ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਹੈ ਅਤੇ ਪੜ੍ਹਾਈ ਦੇ ਨਾਲ ਨਾਲ ਖੇਡਾਂ ਵੱਲ ਵੀ ਧਿਆਨ ਦਿਵਾਇਆ ਜਾਂਦਾ ਹੈ ਅਤੇ ਆਧੁਨਿਕ ਚੀਜ਼ਾਂ ਵੀ ਮੁਹੱਈਆ ਕਰਾਈਆਂ ਜਾਂਦੀਆਂ ਨੇ। ਇਸ ਤੋਂ ਇਲਾਵਾ ਸਰਕਾਰੀ ਸਕੂਲਾਂ ਵਿੱਚ ਵਰਦੀਆਂ ਵੀ, ਬੂਟ ਵੀ ਅਤੇ ਮਿਡ ਡੇ ਮੀਲ ਤੇ ਕਿਤਾਬਾਂ ਕਾਪੀਆਂ ਵੀ ਦਿੱਤੀਆਂ ਜਾਂਦੀਆਂ ਹਨ। ਇਸ ਮੌਕੇ ਬੋਲਦੇ ਹੋਏ ਸਕੂਲ ਦੇ ਵੱਖ-ਵੱਖ ਅਧਿਆਪਕਾਂ ਨੇ ਕੀ ਕੁਝ ਕਿਹਾ ਅਤੇ ਸਰਕਾਰੀ ਸਕੂਲਾਂ ਦੇ ਤਾਰੀਫ ਕਰਦੇ ਹੋਏ ਹੋਰ ਕੀ ਕੁਝ ਜਾਣਕਾਰੀ ਦਿੱਤੀ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ। ਪ੍ਰੋਗਰਾਮ ਅੱਜ ਸਕੂਲ ਵਿੱਚ ਰੱਖਿਆ ਗਿਆ ਜੀ?
ਅੱਜ ਨਵੇਂ ਸੈਸ਼ਨ ਦੇ ਆਗਾਜ਼ ਦੇ ਵਿੱਚ ਗੁਰੂ ਸਾਹਿਬ ਦਾ ਪਾਠ ਕਰਵਾਇਆ ਗਿਆ ਹੈ। ਬੱਚਿਆਂ ਅਤੇ ਸਟਾਫ ਨੂੰ ਜਿਹੜਾ ਹੈ ਅੱਗੇ ਤਰੱਕੀ ਬਖਸ਼ੇ, ਗੁਰੂ ਸਾਹਿਬਾਨ ਉਹਨਾਂ ਤੇ ਮਿਹਰ ਭਰਿਆ ਹੱਥ ਰੱਖਣ।
ਕਿਸ ਤਰ੍ਹਾਂ ਪ੍ਰੋਗਰਾਮ ਰੱਖਿਆ ਗਿਆ ਮੈਮ ਅੱਜ ਸਕੂਲ ਵਿੱਚ?
ਅੱਜ ਬੱਚਿਆਂ ਦਾ ਨਵਾਂ ਸੈਸ਼ਨ ਸਟਾਰਟ ਹੋਇਆ, ਜਿਹੜਾ ਪੜ੍ਹਾਈ ਦਾ ਆਪਾਂ ਵਿੱਦਿਅਕ ਸੈਸ਼ਨ ਕਹਿ ਸਕਦੇ ਹਾਂ, ਸਾਲ 2025-26। ਉਹਨਾਂ ਦੀ ਪੜ੍ਹਾਈ ਵਾਸਤੇ, ਵਧੀਆ ਪੜ੍ਹਾਈ ਵਾਸਤੇ ਸ਼ੁਭ ਕਾਮਨਾਵਾਂ ਕੀਤੀਆਂ ਗਈਆਂ ਨੇ। ਬੱਚੇ ਵਧਣ ਫੁੱਲਣ ਚੰਗਾ, ਆ ਕੇ ਸਕੂਲੇ ਸਿੱਖਣ। ਉਹਨਾਂ ਵਾਸਤੇ ਤਾਂ ਉਹਨਾਂ ਦਾ ਇਹੋ ਸਕੂਲ ਹੀ ਮੰਦਰ ਤੇ ਗੁਰਦੁਆਰਾ ਹੈ। ਇੱਥੋਂ ਹੀ ਉਹ ਸਿੱਖਿਆ ਪ੍ਰਾਪਤ ਕਰਦੇ ਨੇ ਤੇ ਵੱਧ ਚੜ੍ਹ ਕੇ ਅੱਗੇ ਵਧਣ। ਉਹਨਾਂ ਦੀ ਸਾਰੀ ਅੱਛਾਈ ਵਾਸਤੇ ਪਾਠ ਕਰਾਇਆ ਗਿਆ।
ਸਰਕਾਰੀ ਸਕੂਲਾਂ ਐਡਮਿਸ਼ਨ ਵਧਾਉਣ ਲਈ ਉਪਰਾਲੇ ਕੀਤੇ ਜਾ ਰਹੇ ਨੇ, ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਉਪਰਾਲਾ ਕੀਤਾ ਜਾ ਰਿਹਾ?
ਸਾਡੇ ਵੱਲੋਂ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਨੇ। ਸਮੇਂ-ਸਮੇਂ ਤੇ ਸਾਰੇ ਜਾ ਕੇ ਬੱਚਿਆਂ ਦੇ ਘਰਾਂ ਵਿੱਚ ਜਾ ਕੇ ਮਾਪਿਆਂ ਨੂੰ ਪ੍ਰੇਰਿਤ ਕੀਤਾ ਜਾਂਦਾ ਹੈ ਕਿ ਉਹ ਸਰਕਾਰੀ ਸਕੂਲਾਂ ਵਿੱਚ ਆਪਣੇ ਬੱਚਿਆਂ ਨੂੰ ਲਿਆਉਣ। ਇੱਥੇ ਉਹਨਾਂ ਨੂੰ ਮੁਫਤ ਕਿਤਾਬਾਂ ਮਿਲਦੀਆਂ ਨੇ, ਮੁਫਤ ਵਰਦੀ ਮਿਲਦੀ ਹੈ, ਮੁਫਤ ਖਾਣਾ ਮਿਲਦਾ ਹੈ ਤੇ ਬਹੁਤ ਹੀ ਵਧੀਆ ਪੜ੍ਹਾਈ ਕੀਤੀ ਜਾਂਦੀ ਹੈ।
ਤੁਹਾਡਾ ਸ਼ੁਭ ਨਾਮ ਜੀ?
ਨੀਤੂ ਬਾਲਾ।
ਤੁਹਾਡਾ ਕੀ ਕਹਿਣਾ ਜੀ, ਅੱਜ ਸਕੂਲ ਦੇ ਵਿੱਚ ਜੋ ਪਾਠ ਰੱਖਿਆ ਗਿਆ ਜੀ?
ਹਾਂਜੀ, ਇਹ 2025-26 ਲਈ ਜੋ ਪਾਠ ਰਖਵਾਇਆ ਨੀਤੂ ਮੈਮ ਨੇ, ਹੈੱਡ ਮੈਮ ਨੇ, ਬਹੁਤ ਵਧੀਆ ਉਪਰਾਲਾ ਜੀ ਇਹਨਾਂ ਵੱਲੋਂ। ਮੇਰੇ ਵੱਲੋਂ ਵੀ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ। ਬੱਚਿਆਂ ਨੂੰ ਵੀ ਇਸ ਦੀ ਮੋਟਿਵ ਮਿਲਦਾ ਹੈ ਕਿ ਧਰਮ ਪ੍ਰਤੀ ਉਹਨਾਂ ਦੀ ਆਸਥਾ ਵੱਧਦੀ ਹੈ ਤੇ ਉਹਨਾਂ ਦਾ ਧਿਆਨ ਜਿਹੜਾ ਹੈ ਉਹ ਪੜ੍ਹਾਈ ਵੱਲ ਜ਼ਿਆਦਾ ਲੱਗਦਾ ਹੈ। ਤਾਂ ਜਿਵੇਂ ਨਵੇਂ ਦਾਖਲੇ ਸੰਬੰਧੀ ਤੁਸੀਂ ਗੱਲ ਕੀਤੀ ਸੀ ਕਿ ਨਵੇਂ ਦਾਖਲੇ, ਇਹਦੇ ਲਈ ਕੀ ਹੈ ਕਿ ਸਕੂਲ ਦੀਆਂ ਸਾਰੀਆਂ ਸਹੂਲਤਾਂ ਦੇਖ ਲੈਂਦੇ ਆ ਪੇਰੈਂਟਸ। ਇਸ ਤਰ੍ਹਾਂ ਦੇ ਮੌਕਿਆਂ ਤੇ ਪਹੁੰਚ ਕੇ ਉਹਨਾਂ ਨੂੰ ਸਾਰੇ ਸਕੂਲ ਦਾ ਮਾਹੌਲ ਪਤਾ ਚੱਲਦਾ ਹੈ। ਉਹਨਾਂ ਦੇ ਕਮਰਿਆਂ ਦੇ ਵਿੱਚ ਜਾ ਕੇ ਵੇਖਦੇ ਨੇ ਕਿ ਕਿੱਦਾਂ ਦੀ ਪੜ੍ਹਾਈ ਚੱਲ ਰਹੀ। ਜਿਵੇਂ ਪ੍ਰੋਜੈਕਟਰ ਚੱਲਦੇ ਨੇ ਅੱਜ ਕੱਲ੍ਹ, ਪ੍ਰੋਜੈਕਟਰ ਤੇ ਸਟੱਡੀ, ਉਹ ਜੇ ਪ੍ਰੋਜੈਕਟਰ ਇੱਥੇ ਆ ਕੇ ਵੇਖਣਗੇ ਵੀ ਪੇਰੈਂਟਸ ਕਿ ਇੱਥੇ ਪ੍ਰੋਜੈਕਟਰ ਲੱਗੇ ਹੋਏ ਨੇ, ਇੱਥੇ ਲਾਇਬ੍ਰੇਰੀ ਰੂਮ ਹੈ, ਬੱਚਿਆਂ ਨੂੰ ਲਾਇਬ੍ਰੇਰੀ ਲਈ ਬੁੱਕਸ ਦਿੱਤੀਆਂ ਜਾਂਦੀਆਂ ਨੇ, ਹੋਰ ਸਹੂਲਤਾਂ ਜਿਵੇਂ ਮਿਡ ਡੇ ਮੀਲ ਦਿੱਤਾ ਜਾਂਦਾ ਹੈ ਬੱਚਿਆਂ ਨੂੰ, ਵਰਦੀਆਂ ਦਿੱਤੀਆਂ ਜਾਂਦੀਆਂ ਨੇ ਮੁਫਤ, ਤਾਂ ਉਹ ਸਾਰੀਆਂ ਸਹੂਲਤਾਂ ਇੱਥੇ ਆ ਕੇ ਵੇਖ ਸਕਦੇ ਆ। ਜਿਵੇਂ ਅਸੀਂ TLM corner ਵੀ ਲਗਾ ਕੇ ਰੱਖਦੇ ਹਾਂ ਹਮੇਸ਼ਾ ਵੀ TLM ਤੋਂ ਬੱਚਿਆਂ ਨੂੰ ਪਤਾ ਚੱਲਦਾ ਹੈ, ਪੇਰੈਂਟਸ ਨੂੰ ਪਤਾ ਚੱਲਦਾ ਹੈ ਕਿ ਇੱਥੇ TLM ਵੀ ਦੇ ਦੁਆਰਾ ਪੜ੍ਹਾਇਆ ਜਾਂਦਾ, ਬੱਚਿਆਂ ਨੂੰ ਬੜੇ ਈਜ਼ੀ ਵੇ ਦੇ ਨਾਲ ਪੜ੍ਹਾਈ ਦਿੱਤੀ ਜਾਂਦੀ ਹੈ। ਤੇ ਇਹ ਬਹੁਤ ਵੱਡਾ ਮੈਸੇਜ ਹੁੰਦਾ ਹੈ ਨਵੇਂ ਸੱਤਰ ਦੀ ਸ਼ੁਰੂਆਤ ਕਰਨ ਵਾਸਤੇ। ਜੇ ਨਵਾਂ ਸੱਤਰ ਦੇ ਵਿੱਚ ਆਪਾਂ ਪੇਰੈਂਟਸ ਨੂੰ ਇਨਵਾਈਟ ਕਰਦੇ ਹਾਂ, ਇਸ ਤਰ੍ਹਾਂ ਦੇ ਧਾਰਮਿਕ ਪ੍ਰੋਗਰਾਮ ਕਰਾਉਂਦੇ ਹਾਂ, ਤਾਂ ਉਹਨਾਂ ਤੱਕ ਬਹੁਤ ਵਧੀਆ ਸੰਦੇਸ਼ ਮਿਲਦਾ ਹੈ।
ਤੁਹਾਡਾ ਸ਼ੁਭ ਨਾਮ ਜੀ?
ਜੀ, ਨੀਲਮ ਬਜਾਜ, CST cluster number 2।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।